ਸਮਾਰ ਕੇ ਰਲਿਆ ਨਹੀਂ ਹੈਗਾ ਅਚਾਰ। ਲਓ ਜੀ, ਅਚਾਰ ਪੈ ਗਿਆ ਨਿੰਬੂ ਦਾ। ਕਿੰਨੇ ਦਿਨਾਂ ਦੇ ਵਿਚਾਰੇ ਰੁਲਦੇ ਫਿਰਦੇ ਤੇ। ਪਹਿਲਾਂ ਸਾਬਤੇ ਰੁਲੀ ਗਏ, ਫਿਰ ਕੱਟੇ ਹੋਏ ਰੁਲੀ ਗਏ, ਟਾਈਮ ਹੀ ਨਹੀਂ ਲੱਗਿਆ ਅਚਾਰ ਪਾਉਣ ਦਾ। ਇਹਦੇ ਵਿੱਚ ਪਾਇਆ ਮੈਂ ਮੇਥੇ, ਧਨੀਆ, ਕਲੌਂਜੀ ਤੇ ਜੀਰਾ ਤੇ ਦੋ ਬਾਟੀਆਂ ਮਿੱਠੇ ਦੀਆਂ। ਜੇ ਮਿੱਠਾ ਅਚਾਰ ਬਣਾਉਣਾ ਤਾਂ ਇਹਨਾਂ ਵਿੱਚ ਥੋੜ੍ਹਾ ਜਿਹਾ ਨੂਣ ਮਿਰਚ ਘੱਟ ਰੱਖੋ। ਥੋੜ੍ਹਾ ਤੇਲ ਪਾਇਆ, ਜਿਵੇਂ ਆਪਾਂ ਅੰਬ ਦਾ ਅਚਾਰ ਪਾਉਂਦੇ ਹੁੰਦੇ ਹਾਂ ਬਸ ਉਵੇਂ। ਇੱਕ ਦਿਨ ਦੀ ਧੁੱਪ ਲਵਾ ਲਈ, ਇੱਕ ਦੀ ਤਾਂ 2 ਦਿਨ ਦੀ ਲੱਗ ਗਈ ਇਹਨੂੰ ਤਾਂ ਸਮਾਂ ਤੇ। ਫਿਰ ਘੁਲਦੇ ਜੇ ਨਹੀਂ ਹੈਗੇ, ਇਹ ਐਵੇਂ ਫਾੜੀਆਂ ਪਈਆਂ ਰਹਿਣਗੀਆਂ। ਹਾਂ, ਲਓ ਜੀ, ਡੱਬਾ ਆਪਣਾ ਰੈਡੀ ਹੋ ਗਿਆ, ਸਾਫ਼ ਕਰ ਲਿਆ। ਲਓ ਜੀ, ਹੋ ਗਿਆ ਰੈਡੀ ਅਚਾਰ। ਇਹ ਆਪਣਾ ਹੋ ਜੂਗਾ 10-15 ਦਿਨਾਂ 'ਚ ਖਾਣੇ ਵਾਲਾ ਹੋ ਜੂ। ਅਸੀਂ ਤਾਂ ਕੱਚਾ ਕੱਚਾ ਹੀ ਖਾ ਲੈਂਦੇ ਹੁੰਦੇ ਹਾਂ, ਬਹੁਤ ਸਵਾਦ ਲੱਗਦਾ। 5-7 ਦਿਨਾਂ ਤੱਕ ਖਾ ਲੈਣਾ ਸੀ, ਖਾਣ ਲੱਗ ਜਾਣਾ। ਬਣਾ ਕੇ ਦੇਖਿਓ। ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।